ਪੰਜਾਬ ਸਰਕਾਰ ਨੇ ਸਾਨੂੰ ਬੱਸ ਦਿੱਤੀ ਸੀਗੀ। ਅਸੀਂ ਖਾਟੂ ਸ਼ਾਮ ਜੀ ਦੇ ਗਏ ਹੈ। ਪਹਿਲੇ ਅਸੀਂ ਸਾਲਾਸਰ ਪੁੱਜੇ ਹੈ ਤੇ ਉੱਥੇ ਅਸੀਂ ਧਰਮਸ਼ਾਲਾ 'ਚ ਰਾਤ ਰੁਕੇ ਹੈ। ਉੱਥੇ ਸਾਨੂੰ ਬਹੁਤ ਵਧੀਆ ਜਾਂਦਿਆਂ ਨੂੰ ਚਾਹ ਪਾਣੀ ਦਿੱਤੀ ਹੈ ਤੇ ਅਸੀਂ ਫਿਰ ਮੱਥਾ ਟੇਕ ਕੇ ਆਏ। ਆਂਦਿਆਂ ਨੂੰ ਸਾਨੂੰ ਰੋਟੀ ਦਿੱਤੀ ਹੈ। ਰੋਟੀ ਦੀ ਸਰਵਿਸ ਵੀ ਬਹੁਤ ਵਧੀਆ ਸੀਗੀ। ਫਿਰ ਅਸੀਂ ਖਾਟੂ ਸ਼ਾਮ ਜੀ ਦੇ ਗਏ। ਪਰ ਪੰਜਾਬ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਹੈ।
ਉੱਥੇ ਦੇ ਰੂਮ ਬਹੁਤ ਵਧੀਆ ਸੀਗੇ। ਸਾਨੂੰ ਬੱਸ ਦੇ ਵਿੱਚ, ਜਦੋਂ ਅਸੀਂ ਬੱਸ ਦੇ ਵਿੱਚ ਐਂਟਰ ਕੀਤਾ, ਉਸ ਟਾਈਮ ਸਾਨੂੰ ਪੰਜਾਬ ਸਰਕਾਰ ਨੇ ਕਿੱਟਾਂ ਦਿੱਤੀਆਂ। ਉਹਦੇ ਵਿੱਚ ਮੈਡੀਸਨ ਵਗੈਰਾ, ਕੰਬਲ, ਗੱਦੇ, ਸਭ ਕੁਝ ਸੀਗਾ ਉਹਦੇ ਵਿੱਚ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਉੱਥੇ ਸਾਨੂੰ ਕਿੱਟਾਂ ਦਿੱਤੀਆਂ ਗਈਆਂ। ਪੰਜਾਬ ਸਰਕਾਰ ਨੇ ਸਾਨੂੰ ਕਿੱਟਾਂ ਭੇਜੀਆਂ, ਕਿੱਟਾਂ ਦਿੱਤੀਆਂ ਗਈਆਂ। ਅਸੀਂ ਬੱਸ ਚੜ੍ਹੇ ਤਾਂ ਉੱਥੇ ਸਾਨੂੰ ਰਸਤੇ ਵਿੱਚ ਵੀ ਰੋਕਿਆ ਗਿਆ। ਸਾਨੂੰ ਚਾਹ, ਪਾਣੀ, ਰੋਟੀ, ਸਾਰਾ ਸਾਡਾ ਪ੍ਰਬੰਧ ਤਾ, ਬਹੁਤ ਅੱਛਾ ਪ੍ਰਬੰਧ ਤਾ। ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ, ਸੁਭਾਗਾ ਸਮਝਦਾ ਕਿ ਇਹ ਸ਼ੁਰੂਆਤ ਹੋਈ ਹੈ। ਇਸ ਗੱਲ ਦਾ ਸਕੂਨ ਹੈ ਕਿ ਬਜ਼ੁਰਗਾਂ ਦਾ ਆਸ਼ੀਰਵਾਦ ਜਿਹੜਾ ਹੈ, ਉਹ ਲੈਣ ਦਾ ਸੁਭਾਗ ਪ੍ਰਾਪਤ ਹੋਇਆ।